ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤਾਂ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਮਾਲਪੂੜੇ, ਇੱਕਦਮ ਫਲੱਫੀ, ਬਹੁਤ ਹੀ ਜ਼ਿਆਦਾ ਵਧੀਆ ਬਣੂਗੇ। ਪਰਫੈਕਟ ਟਿਪਸ ਐਂਡ ਟ੍ਰਿਕਸ ਦੇ ਨਾਲ ਇਹ ਬਣਾਵਾਂਗੇ ਕਿ ਬਿਲਕੁਲ ਵੀ ਖਰਾਬ ਨਹੀਂ ਹੋਣਗੇ, ਪਰਫੈਕਟ ਬਣਨਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ 'ਤੇ ਇੱਕ ਮੈਂ ਭਾਂਡੇ 'ਚ 100 ਗ੍ਰਾਮ ਸੁੱਕਾ ਦੁੱਧ ਪਾ ਰਹੀ ਹਾਂ। ਸੁੱਕਾ ਦੁੱਧ ਨਹੀਂ ਹੈਗਾ ਤਾਂ ਖੋਇਆ ਮਾਵਾ ਵਰਤ ਸਕਦੇ ਹਾਂ, ਜਾਂ ਫਿਰ 2 ਚਮਚ ਘਰ ਦੀ ਮਲਾਈ ਵੀ ਵਰਤ ਸਕਦੇ ਹਾਂ। ਫਿਰ 100 ਗ੍ਰਾਮ ਆਟਾ ਪਾਇਆ ਅਤੇ 100 ਗ੍ਰਾਮ ਮੈਦਾ ਪਾਇਆ। ਤੁਸੀਂ ਇਹ ਦੋਨਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਵੀ ਲੈ ਸਕਦੇ ਆ ਅਤੇ ਜਾਂ ਫਿਰ ਅੱਧਾ ਅੱਧਾ ਕਰਕੇ ਵੀ ਲੈ ਸਕਦੇ ਹਾਂ। ਫਿਰ ਇਹਦੇ ਵਿੱਚ ਥੋੜ੍ਹਾ ਇਲਾਇਚੀ ਪਾਊਡਰ ਪਾਇਆ, ਜੋ ਕਿ ਬਿਲਕੁਲ ਆਪਸ਼ਨਲ ਆ, ਜੇ ਪਾਉਂਗੇ ਤਾਂ ਬਹੁਤ ਵਧੀਆ ਸਵਾਦ ਆਊਗਾ, ਜਾਂ ਫਿਰ ਤੁਸੀਂ ਇਲਾਇਚੀ ਨੂੰ ਕੁੱਟ ਕੇ ਵੀ ਪਾ ਸਕਦੇ ਆ। ਫਿਰ ਇਹਦੇ ਵਿੱਚ ਦੁੱਧ ਪਾਇਆ ਹੈ ਅਤੇ ਜਿੰਨੀ ਕੁ ਜ਼ਰੂਰਤ ਹੋਊਗੀ ਦੁੱਧ ਪਾਉਂਦੇ ਹੋਏ ਇਹਦਾ ਆਪਾਂ ਘੋਲ ਬਣਾਉਣਾ ਆ। ਅਤੇ ਘੋਲ ਜਿਹੜਾ ਇੱਕਦਮ ਸਮੂਥ ਹੋਣਾ ਚਾਹੀਦਾ ਅਤੇ ਫਲੱਫੀ ਹੋਣਾ ਚਾਹੀਦਾ ਆ। ਜਿੰਨਾ ਵਧੀਆ ਆਪਣਾ ਘੋਲ ਹੋਊਗਾ, ਉਨੇ ਹੀ ਵਧੀਆ ਆਪਣੇ ਮਾਲਪੂਏ ਬਣੂਗੇ। ਬਹੁਤ ਜਣਿਆਂ ਦੇ ਮਾਲਪੂਏ ਬਹੁਤ ਸੁੱਕੇ ਸੁੱਕੇ ਜਿਹੇ ਬਣਦੇ ਆ, ਫਲੱਫੀ ਨਹੀਂ ਬਣਦੇ, ਅੰਦਰੋਂ ਮਤਲਬ ਕਿ ਸੁੱਕੇ ਸੁੱਕੇ ਜਿਹੇ, ਕੜਕ ਕੜਕ ਜਿਹੇ ਲੱਗਦੇ ਰਹਿੰਦੇ ਆ। ਬਿਲਕੁਲ ਪਰਫੈਕਟ ਟਿਪਸ ਐਂਡ ਟ੍ਰਿਕਸ ਦੇ ਨਾਲ ਇਹ ਰੈਸਪੀ ਜੇ ਬਣਾਉਂਗੇ, ਬਹੁਤ ਹੀ ਵਧੀਆ ਬਣੂਗੇ। ਇੱਥੇ ਮੈਂ 150 ਗ੍ਰਾਮ ਖੰਡ ਦੇ ਵਿੱਚ 150 ਗ੍ਰਾਮ ਹੀ ਪਾਣੀ ਪਾਇਆ ਅਤੇ ਉਹਦੇ ਵਿੱਚ ਥੋੜ੍ਹਾ ਇਲਾਇਚੀ ਪਾਊਡਰ ਪਾ ਕੇ, ਥੋੜ੍ਹਾ ਜਿਹਾ ਕੇਸਰ ਦੇ ਧਾਗੇ ਪਾ ਕੇ ਇਹਨੂੰ ਮੈਂ ਜਿਹੜਾ ਖੰਡ ਪਿਘਲਣ ਤੱਕ ਪਕਾ ਲਿਆ। ਕੋਈ ਵੀ ਕਿਸੇ ਵੀ ਪ੍ਰਕਾਰ ਦੀ ਆਪਾਂ ਤਾਰ ਨਹੀਂ ਬਣਾਉਣੀ ਹੈਗੀ, ਸਿਰਫ ਖੰਡ ਨੂੰ ਹੀ ਪਿਘਲਾਉਣਾ ਆ। ਅਤੇ ਕੋਈ ਵੀ ਇੱਦਾਂ ਤੁਸੀਂ ਪਲੇਨ ਭਾਂਡਾ ਲੈ ਲਿਓ ਕੋਈ ਵੀ। ਕੜਾਹੀ ਦੇ ਵਿੱਚ ਕੀ ਹੁੰਦਾ ਨਾ, ਕਈ ਵਾਰੀ ਬਣਦਾ ਨਹੀਂ ਸਹੀ। ਜੇ ਤੁਸੀਂ ਪਹਿਲੀ ਵਾਰੀ ਬਣਾ ਰਹੇ ਹੋ ਤਾਂ ਤੁਸੀਂ ਇੱਦਾਂ ਦਾ ਹੀ ਕੋਈ ਭਾਂਡਾ ਵਰਤਿਓ ਜਿਹੜਾ ਸਿੱਧਾ ਹੋਵੇ ਅਤੇ ਜਿਹੜਾ ਆ ਨੀਚੋਂ ਜਿੱਦਾਂ ਪਲੇਨ ਹੋਵੇ। ਉਹਦੇ ਵਿੱਚ ਤੇਲ ਪਾ ਦੇਣਾ ਆਪਾਂ, ਤੇਲ ਦੀ ਜਗ੍ਹਾ ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਆ। ਅਤੇ ਜਿਹੜਾ ਇੱਥੇ ਮੈਂ ਘੋਲ ਲੈ ਲਿਆ, ਘੋਲ ਨੂੰ ਮੈਂ ਪਹਿਲਾਂ 10 ਮਿੰਟ ਲਈ ਸਾਈਡ 'ਤੇ ਰੱਖਤਾ ਸੀ ਅਤੇ ਹੁਣ ਘੋਲ ਦੀ ਕੰਸਿਸਟੈਂਸੀ ਇੱਦਾਂ ਦੀ ਹੋਣੀ ਚਾਹੀਦੀ ਹੈ, ਨਾ ਹੀ ਬਹੁਤੀ ਪਤਲੀ ਨਾ ਹੀ ਗਾੜ੍ਹੀ। ਅਤੇ ਫਿਰ ਜਦੋਂ ਤੇਲ ਗਰਮ ਹੋ ਗਿਆ, ਉਹਦੇ ਵਿੱਚ ਆਪਾਂ ਇੱਕ ਛੋਟੀ ਕੜਛੀ ਇੱਦਾਂ ਪਾਉਣੀ ਆ ਅਤੇ ਇਹਨੂੰ ਆਪਾਂ ਜਿਹੜਾ ਆ ਪਾਉਣਾ ਹੈ ਇਸ ਤਰੀਕੇ ਨਾਲ। ਦੇਖੋ ਕਿੰਨੀ ਪਰਫੈਕਟ ਰੈਸਿਪੀ ਆ ਕਿ ਆਪਣੇ ਜਿਹੜੇ ਜਾਂਦੇ ਸਾਰ ਹੀ ਫੁੱਲ ਰਹੇ ਆ। ਬਹੁਤ ਜਣਿਆਂ ਦੇ ਫੁੱਲਦੇ ਨਹੀਂ ਹੈਗੇ, ਬਹੁਤ ਜਣਿਆਂ ਦੇ ਬਿਲਕੁਲ ਫਲੈਟ ਜੇ ਪੱਧਰੇ ਜਿਹੇ ਬਣ ਜਾਂਦੇ ਆ, ਚਾਸ਼ਨੀ ਨਹੀਂ ਪੀਂਦੇ, ਬਹੁਤ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਆ। ਇਹ ਰੈਸਪੀ ਨਾਲ ਇੱਕਦਮ ਫੁੱਲੇ ਫੁੱਲੇ ਪਰਫੈਕਟ ਬਣੂਗੇ ਤੁਹਾਡੇ ਮਾਲਪੂੜੇ। ਇਹਨੂੰ ਘੱਟ ਗੈਸ 'ਤੇ ਆਪਾਂ ਵਧੀਆ ਅੰਦਰ ਤੱਕ ਸੇਕ ਲੈਣਾ ਆ, ਤਾਂ ਜੋ ਇਹ ਅੰਦਰ ਕੱਚੇ ਨਾ ਰਹਿ ਜਾਣ। ਇਹ ਦੇਖੋ ਵਧੀਆ ਕਲਰ ਆਉਣ 'ਤੇ ਸੇਕ ਲੈਣਾ, ਫਿਰ ਇਹਨੂੰ ਆਪਾਂ ਕੱਢ ਲੈਣਾ। ਇਹਦਾ ਤੇਲ ਐਕਸਟਰਾ ਜਿਹੜਾ ਉਹ ਆਪਾਂ ਕੱਢ ਲੈਣਾ ਆ ਨਿਚੋੜ ਕੇ ਚੰਗੀ ਤਰੀਕੇ ਨਾਲ, ਇਹਦੇ ਵਿੱਚ ਤੇਲ ਨਹੀਂ ਰਹਿਣਾ ਚਾਹੀਦਾ। ਫਿਰ ਇਹਨੂੰ ਆਪਾਂ ਜਿਹੜੇ ਮਾਲਪੂੜੇ ਆ, ਇਹਨਾਂ ਨੂੰ ਆਪਾਂ ਚਾਸ਼ਨੀ 'ਚ ਪਾ ਦੇਣਾ। ਜਿਹੜੀ ਚਾਸ਼ਨੀ ਆ ਉਹ ਇਸ ਟਾਈਮ 'ਤੇ ਹਲਕੀ ਜਿਹੀ ਕੋਸੀ ਜਿਹੀ ਹੋਣੀ ਚਾਹੀਦੀ ਹੈ, ਨਾ ਹੀ ਬਹੁਤੀ ਗਰਮ ਨਾ ਹੀ ਠੰਡੀ। ਜੇ ਠੰਡੀ ਹੋ ਗਈ ਹੈ ਤਾਂ ਉਹਨੂੰ ਗਰਮ ਜ਼ਰੂਰ ਕਰ ਲਿਓ। ਹਲਕੀ ਜਿਹੀ ਕੋਸੀ ਜਿਹੀ ਚਾਸ਼ਨੀ 'ਚ ਪਾ ਕੇ ਸਿਰਫ ਆਪਾਂ ਇਹਨੂੰ 1 ਮਿੰਟ ਦੇ ਲਈ ਚਾਸ਼ਨੀ ਦੇ ਵਿੱਚ ਜਿਹੜਾ ਭਿਉਣਾ ਹੈ, ਜ਼ਿਆਦਾ ਨਹੀਂ ਭਿਉਣਾ, ਕਿਉਂਕਿ ਇਹ ਇੰਨੇ ਵਧੀਆ ਬਣੇ ਆ, ਇੰਨੇ ਫਲੱਫੀ ਫੁੱਲੇ ਫੁੱਲੇ ਅੰਦਰੋਂ ਬਹੁਤ ਵਧੀਆ ਬਣੇ ਆ ਕਿ ਇਹਨੂੰ ਸਿਰਫ 1 ਮਿੰਟ ਚਾਹੀਦਾ, 1 ਮਿੰਟ ਤੋਂ ਵੀ ਘੱਟ ਸਮਾਂ, ਕਿਉਂਕਿ ਜੇ ਜ਼ਿਆਦਾ ਰੱਖ ਲੂੰਗੇ ਬਹੁਤ ਜ਼ਿਆਦਾ ਚਾਸ਼ਨੀ ਪੀ ਜੂਗੇ। ਇਹ ਦੇਖੋ ਕਿੰਨੇ ਫੁੱਲੇ ਆ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਦੇਖੋ ਕਿੰਨੇ ਵਧੀਆ ਫੁੱਲੇ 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 ਬਣੇ ਆ ਇੱਕਦਮ।
ਤੇ ਇਹ ਦੇਖੋ, ਸਾਰੇ ਮਾਲਪੂੜੇ ਮੈਂ ਇੱਦਾਂ ਹੀ ਬਣਾਏ ਆ ਤੇ ਤੁਸੀਂ ਇਹਦੀ ਸ਼ੇਪ 'ਤੇ ਧਿਆਨ ਦੇਣਾ ਲੈਣਾ ਹੈ। ਪਹਿਲਾਂ ਪਹਿਲਾਂ ਕਈ ਵਾਰੀ ਸ਼ੇਪ ਨਹੀਂ ਸਹੀ ਬਣਦੀ, ਫਿਰ ਹੌਲੀ ਹੌਲੀ ਸਹੀ ਬਣਨ ਲੱਗ ਜਾਂਦੀ ਹੈ। ਇਹ ਦੇਖੋ, ਜਿੰਨਾ ਵੱਡਾ ਤੁਹਾਡਾ ਭਾਂਡਾ ਹੈ ਉਸ ਹਿਸਾਬ ਨਾਲ ਹੀ ਪਾਉਣਾ ਹੈ। ਮੇਰੇ ਭਾਂਡੇ 'ਚ ਸਿਰਫ 3 ਹੀ ਆ ਰਹੇ ਆ, ਇਸ ਲਈ ਮੈਂ 3 ਹੀ ਪਾ ਰਹੀ ਹਾਂ। ਪਾਉਣ ਤੋਂ ਬਾਅਦ 'ਚੋਂ ਆਪਾਂ ਇਹਨੂੰ ਥੋੜ੍ਹਾ ਟਾਈਮ ਛੱਡ ਦੇਣਾ ਹੈ, ਫਿਰ ਉਸ ਤੋਂ ਬਾਅਦ ਵਿੱਚ ਆਪਾਂ ਇਹਦੇ ਉੱਤੇ ਤੇਲ ਪਾਉਣਾ ਸ਼ੁਰੂ ਕਰਨਾ ਹੈ। ਫਿਰ ਆਪਾਂ ਇਹਨੂੰ ਪਲਟਣਾ ਆ। ਇਹ ਦੇਖੋ, ਕਿੰਨੇ ਵਧੀਆ ਫੁੱਲੇ ਫੁੱਲੇ ਬਣ ਰਹੇ ਨੇ। ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਵਧੀਆ ਫੁੱਲ ਰਹੇ ਨੇ। ਇਹ ਇੱਕਦਮ ਪੂੜੀ ਦੇ ਵਾਂਗੂ ਫੁੱਲ ਰਹੇ ਆ। ਤੇ ਇਹਨੂੰ ਖੀਰ ਦੇ ਨਾਲ, ਠੰਡੀ ਠੰਡੀ ਖੀਰ ਨਾਲ ਜਿਹੜਾ ਸਰਵ ਕਰਨਾ ਹੈ। ਖੀਰ ਦੀ ਰੈਸਪੀ ਆਲਰੇਡੀ ਮੇਰੇ ਚੈਨਲ 'ਤੇ ਹੈਗੀ ਹੈ, ਤੁਸੀਂ ਦੇਖ ਸਕਦੇ ਆ। ਤੇ ਆਪਣੇ ਬਹੁਤ ਹੀ ਵਧੀਆ ਇੱਕਦਮ ਚਾਸ਼ਨੀ ਪੀਤੇ ਹੋਏ ਮਾਲਪੂੜੇ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।